ਸਰ, ਇਸ ਇਲਾਕੇ ਵਿੱਚ ਪਹਿਲੀ ਵਾਰੀ ਹੋ ਰਿਹਾ ਹੈ ਵੀ ਇੱਥੇ ਕੈਂਪ ਲੱਗਣ ਜਾ ਰਿਹਾ ਹੈ। ਐਨਪੀਐਸ ਮੂਣਕ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਹੈ। ਤੁਸੀਂ ਇੰਡੀਆ ਦੇ ਅਲੱਗ-ਅਲੱਗ ਇਲਾਕਿਆਂ 'ਚ ਜਾ ਕੇ ਸਰਵੇ ਕਰਦੇ ਰਹਿੰਦੇ ਹੋ, ਕੀ ਕਹਿਣਾ ਚਾਹੋਗੇ ਇਸ ਇਲਾਕੇ ਦੇ ਲੋਕਾਂ ਨੂੰ, ਕੀ ਤੁਹਾਡਾ ਮੈਸੇਜ ਰਹੂ?
ਦੇਖੋ ਜੀ, ਅੱਜ ਜਿਹੜੀ ਹੈ ਨਾ SBI card ਤੇ ਵਰਲਡ ਕੈਂਸਰ ਕੇਅਰ ਦਾ ਸਾਂਝਾ ਉਪਰਾਲਾ ਪਹੁੰਚਿਆ ਮੂਣਕ ਦੇ ਵਿੱਚ, ਨਵਦੀਪ ਪਬਲਿਕ ਸਕੂਲ 'ਚ ਪਹੁੰਚਿਆ। ਔਰ ਜਿਹੜਾ ਸਾਡਾ ਮਿਸ਼ਨ ਹੁੰਦਾ ਹੈ ਕਿ ਤੰਦਰੁਸਤ ਲੋਕਾਂ ਦੀ ਜਾਂਚ ਕੀਤੀ ਜਾਵੇ, ਕਿਉਂਕਿ ਕੈਂਸਰ ਨੂੰ ਲੈ ਕੇ ਜਿਹੜੀ ਹੈ ਵਰਲਡ ਕੈਂਸਰ ਕੇਅਰ ਕੰਮ ਕਰ ਰਹੀ ਹੈ ਪੂਰੇ ਇੰਡੀਆ ਦੇ ਵਿੱਚ। ਅਸੀਂ ਅਲੱਗ-ਅਲੱਗ ਮੋਬਾਈਲ ਬੱਸਾਂ ਲੈ ਕੇ ਆਉਂਦੇ ਹਾਂ, ਜਿਵੇਂ ਅੱਜ ਚਾਰ ਇੱਥੇ ਬੱਸਾਂ ਪਹੁੰਚੀਆਂ ਨੇ। ਅਲੱਗ-ਅਲੱਗ ਟੈਸਟਿੰਗ ਹੈ, ਜਿਵੇਂ ਔਰਤਾਂ ਦੀ ਛਾਤੀ ਲਈ ਮੈਮੋਗ੍ਰਾਫੀ ਟੈਸਟਿੰਗ ਹੈ, ਬੱਚੇਦਾਨੀ ਦੀ ਜਾਂਚ ਲਈ ਟੈਸਟਿੰਗ ਕੀਤੀ ਜਾ ਰਹੀ ਹੈ, ਬੰਦਿਆਂ ਦੇ ਗਦੂਦਾਂ ਦੀ ਜਾਂਚ ਲਈ ਟੈਸਟਿੰਗ ਕੀਤੀ ਜਾ ਰਹੀ ਹੈ, ਮੂੰਹ ਤੇ ਗਲੇ ਦੀ ਜਾਂਚ ਹੈਗੀ ਹੈ, ਹੱਡੀਆਂ ਦੀ ਜਾਂਚ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਜਨਰਲ ਦਵਾਈਆਂ ਵੰਡੀਆਂ ਜਾ ਰਹੀਆਂ, 1 ਟੂ 1 ਕਾਉਂਸਲਿੰਗ ਕਰ ਰਹੇ ਹਾਂ, ਲੈਕਚਰ ਦੇ ਰਹੇ ਹਾਂ, ਲਿਟਰੇਚਰ ਵੰਡ ਰਹੇ ਹਾਂ। ਸੋ ਮਕਸਦ ਹੁੰਦਾ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ ਔਰ ਤੰਦਰੁਸਤ ਲੋਕਾਂ ਨੂੰ ਟਾਰਗੇਟ ਕੀਤਾ ਜਾਵੇ, ਕਿਉਂਕਿ ਕੈਂਸਰ ਜਿਹੜਾ ਹੈ ਉਹ 70% ਲੋਕਾਂ ਨੂੰ ਅਖੀਰ ਤੇ ਜਾ ਕੇ ਪਤਾ ਲੱਗਦਾ। ਕਿਉਂ ਅਖੀਰ ਤੇ ਪਤਾ ਲੱਗਦਾ? ਕਿਉਂਕਿ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ, ਕਦੀ ਨਾਂ ਸੁਣਿਆ ਹੀ ਨਹੀਂ ਹੁੰਦਾ। ਕੈਂਸਰ ਕੀ, ਬਲਕਿ ਸ਼ੂਗਰ ਹੈ, BP ਹੈ, ਛੋਟੀ ਛੋਟੀਆਂ ਗੱਲਾਂ ਨੇ, ਕਿਵੇਂ ਬਣਦੀਆਂ ਨੇ, ਕਿਵੇਂ ਵੱਧਦੀਆਂ ਨੇ, ਇਹਨਾਂ ਗੱਲਾਂ ਬਾਰੇ ਅਸੀਂ ਕਦੀ ਡਿਸਕਸ ਕਰਦੇ ਹੀ ਨਹੀਂ। ਆਪਣੀ ਸਿਹਤ ਵੱਲ ਅਸੀਂ ਧਿਆਨ ਦਿੰਦੇ ਨਹੀਂ। ਉਹ ਜਿਹਦਾ ਨੁਕਸਾਨ ਕੀ ਹੁੰਦਾ ਹੈ ਕਿ ਕੋਈ ਬਿਮਾਰੀ ਜੋ ਨਿਕਲਦੀ ਹੈ, ਉਹ ਪੂਰੀ ਤਰ੍ਹਾਂ ਸਰੀਰ ਨੂੰ ਖਰਾਬ ਕਰਕੇ ਸਾਨੂੰ ਪਤਾ ਲੱਗਦਾ ਹੈ ਉਹ ਕੈਂਸਰ ਉਹਨਾਂ ਦੇ ਵਿੱਚੋਂ ਹੈਗੀ ਹੈ। ਔਰ ਉਸ ਟਾਈਮ ਤੇ ਆਪਾਂ ਪੈਸਾ ਲਗਾ ਕੇ ਉਮਰ ਤਾਂ ਵਧਾ ਸਕਦੇ ਹਾਂ ਸਾਲ ਦੋ ਸਾਲ, ਲੇਕਿਨ ਜਾਨ ਬਚਾਉਣੀ ਜਿਹੜੀ ਔਖੀ ਹੁੰਦੀ ਹੈ। ਸੋ ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਵਰਲਡ ਕੈਂਸਰ ਕੇਅਰ ਲਗਾਤਾਰ ਉਪਰਾਲਾ ਕਰ ਰਹੀ ਹੈ ਕਿ ਹਰ ਬੰਦੇ ਨੂੰ ਜਾਗਰੂਕ ਕੀਤਾ ਜਾਵੇ ਵੀ ਬਾਈ ਕਿਵੇਂ ਬਣ ਰਿਹਾ ਹੈ, ਕਿਵੇਂ ਵੱਧ ਰਿਹਾ ਹੈ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕੀ ਖਾਣਾ ਹੈ, ਕਿਵੇਂ ਰਹਿਣਾ ਹੈ, ਤਾਂ ਕਿ ਆਪਾਂ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਖਤਮ ਕਰ ਦਈਏ। ਨਹੀਂ ਤੇ ਇਲਾਜ ਬਹੁਤ ਮਹਿੰਗਾ ਹੈ। ਲੋਕ ਕੈਂਸਰ ਤੋਂ ਨਹੀਂ ਮਰਦੇ, ਉਹਦੇ ਆਉਣ ਵਾਲੇ ਖਰਚੇ ਤੋਂ ਫਾਈਨੈਂਸ਼ੀਅਲੀ ਬੋਝ ਦੇ ਨਾਲ ਮਾਰੇ ਜਾਂਦੇ ਆ। ਸੋ ਉਹ ਚੀਜ਼ ਤੋਂ ਆਪਾਂ ਬਚ ਸਕਦੇ ਹਾਂ ਜੇ ਇੱਕ ਤੰਦਰੁਸਤ ਵਿਅਕਤੀ ਆਪਣੀ ਜਾਂਚ ਕਰਾਵੇ।
ਸਰ, ਸੰਗਰੂਰ ਜ਼ਿਲ੍ਹੇ ਨੂੰ ਕੈਂਸਰ ਦਾ ਹੱਬ ਮੰਨਿਆ ਜਾਂਦਾ ਹੈ। ਜਿੰਨੀ ਤੁਹਾਨੇ ਕਾਉਂਸਲਿੰਗ ਕੀਤੀ ਹੈ, ਕੀ ਲੱਗ ਰਿਹਾ ਹੈ, ਮੰਨਿਆ ਜਾਂਦਾ ਹੈ ਵੀ ਪੈਸਟੀਸਾਈਡ ਇੱਥੇ ਬਹੁਤ ਜ਼ਿਆਦਾ ਯੂਜ਼ ਕੀਤੀ ਜਾਂਦੀ ਹੈ, ਇਹ ਅੱਜ ਦੇ ਟਾਈਮ ਦਾ ਉਹ ਰਿਹਾ ਹੈ। ਤੁਸੀਂ ਜੋ ਲੋਕਾਂ ਨਾਲ ਗੱਲਬਾਤ ਕੀਤੀ ਹੈ, ਉਸ ਤੋਂ ਤੁਹਾਨੂੰ ਕੀ ਲੱਗਿਆ?
ਦੇਖੋ ਜੀ, ਮੈਂ ਜਿਹੜਾ ਪੈਸਟੀਸਾਈਡ ਦਾ ਰੋਲ ਤਾਂ ਸਦਾ ਹੀ ਪੰਜਾਬ ਤੇ ਰਿਹਾ ਹੈ ਜੀ। ਆਪਾਂ ਲੋੜ ਨਾਲੋਂ ਵੱਧ, ਪੂਰਾ ਇੰਡੀਆ ਜਿਹੜਾ ਪੈਸਟੀਸਾਈਡ ਯੂਜ਼ ਕਰ ਰਿਹਾ, ਜਿੰਨੀ ਲੋੜ ਨਹੀਂ ਉਸ ਤੋਂ ਵੱਧ ਯੂਜ਼ ਕਰ ਰਹੇ ਹਾਂ ਅਸੀਂ, ਕਿਉਂਕਿ ਉਹਦੇ 'ਚ ਕੀ ਹੈ ਕਿ ਇੱਕ ਫਾਰਮਰ ਦੀ ਆਪਦੀ ਹੈ ਕਿ ਅੱਜ ਮੇਰੇ ਅਗਰ ਜਿਵੇਂ ਕਣਕ ਦੀ ਮੈਂ ਗੱਲ ਕਰਾਂ ਤੇ ਪਹਿਲੋਂ 1 ਏਕੜ ਦੇ ਵਿੱਚੋਂ ਕੋਈ ਅਪਰੋਕਸੀਮੇਟਲੀ 10 ਤੋਂ 15 ਬੋਰੀਆਂ ਨਿਕਲਦੀਆਂ ਸੀ, ਹੁਣ 25-25 ਬੋਰੀਆਂ ਲੈ ਰਹੇ। ਸਾਡੀ ਜੈਨੇਟਿਕਲੀ ਮੋਡੀਫਾਈਡ ਹੋ ਗਿਆ ਸੀਡ, ਹਾਈਬ੍ਰਿਡ ਟੈਕਨੋਲੋਜੀ ਸਾਡੇ 'ਚ ਆ ਗਈ ਹੈ। ਔਰ ਇਸ ਤੋਂ ਇਲਾਵਾ ਵੱਧ ਝਾੜ ਲੈਣ ਦੇ ਚੱਕਰ ਦੇ ਵਿੱਚ ਅਸੀਂ ਖਾਦਾਂ ਦੀ, ਸਪਰੇਹਾਂ ਦੀ ਰੱਜ ਕੇ ਵਰਤੋਂ ਕਰ ਰਹੇ। ਇੱਕ ਮਾੜੀ ਗੱਲ ਹੈ। ਅਸੀਂ ਇਹੀ ਮੈਸੇਜ ਦਿੰਦੇ ਹਾਂ ਕਿ ਆਪਣੇ ਖਾਣ ਜੋਗੀਆਂ ਸਬਜ਼ੀਆਂ ਆਪਣੇ ਘਰਾਂ 'ਚ ਆਪ ਬੀਜੋ, ਆਰਗੈਨਿਕ ਹੋਣੀ ਚਾਹੀਦੀ ਹੈ। ਮੌਸਮ ਦੀ ਜਿਹੜੀ ਆ ਉਹ ਫਲ ਫਰੂਟ ਹੋਣਾ ਚਾਹੀਦਾ, ਕਿਉਂਕਿ ਬੜੀ ਮੋਟੀ ਪਛਾਣ ਹੈ ਆਰਗੈਨਿਕ ਦੀ ਅਗਰ ਤੁਸੀਂ ਮੌਸਮ ਦਾ ਫਲ ਫਰੂਟ ਖਾਓਗੇ। ਸੋ ਇਸ ਤੋਂ ਇਲਾਵਾ ਕੀ ਹੈ ਕਿ ਕੱਲਾ ਕੱਲਾ ਖਾਦਾਂ ਸਪਰੇਹਾਂ ਨਹੀਂ ਜ਼ਿੰਮੇਵਾਰ ਹੈਗੀਆਂ, ਇੱਕ ਆਮ ਇਨਸਾਨ ਉਹਦੇ ਬਰਾਬਰ ਜ਼ਿੰਮੇਵਾਰ ਹੈ। ਸਾਡਾ ਰਹਿਣ ਸਹਿਣ ਉੱਦਾਂ ਦਾ ਹੋ ਚੁੱਕਾ ਹੈ, ਕਿਉਂਕਿ ਇਹ ਮੇਰੀ ਡਿਮਾਂਡ ਹੈ ਕਿ ਜੇ ਮੈਂ ਮਾਰਕੀਟ 'ਚ ਕੁਝ ਲੈਣ ਜਾ ਰਿਹਾ ਤੇ ਉਹ ਸਬਜ਼ੀ ਹਰੀ ਹੋਣੀ ਚਾਹੀਦੀ ਹੈ, ਐਪਲ ਉਹ ਲਾਲ ਰੰਗ ਦੇ ਹੋਣੇ ਚਾਹੀਦੇ ਹੈ। ਜੇ ਉਹ ਸਹੀ ਨਹੀਂ ਹੈਗੇ ਤਾਂ ਅਸੀਂ ਉਹ ਖਰੀਦਦੇ ਨਹੀਂ, ਤੇ ਫਿਰ ਦੁਕਾਨਦਾਰ ਉਹਨਾਂ ਨੂੰ ਕਿਵੇਂ ਲਾਲ ਬਣਾਉਂਦਾ ਹੈ, ਕਿਵੇਂ ਹਰਿਆ ਬਣਾਉਂਦਾ, ਤੁਹਾਨੂੰ ਸਭ ਨੂੰ ਪਤਾ ਹੀ ਹੈ, ਫਿਰ ਉਹ ਟੀਕੇ ਲੱਗਦੇ ਨੇ। ਸੋ ਨੰਬਰ 1 ਤੇ ਤਾਂ ਤੁਹਾਨੂੰ ਇਹ ਸਿੱਖਣਾ ਪੈਣਾ ਕਿ ਕੁਦਰਤ ਸਾਨੂੰ ਕੱਚਾ ਵੀ ਦੇ ਰਹੀ ਹੈ, ਮਿੱਠਾ ਵੀ ਦੇ ਰਹੀ ਹੈ। ਮੌਸਮ ਦਾ ਫਲ ਫਰੂਟ ਖਾਣਾ ਹੈ।
ਹਮੇਸ਼ਾ ਜਿਹੜਾ ਤੁਹਾਡਾ ਫਲ ਫਰੂਟ ਹੈ, ਉਹਦਾ ਸਾਈਜ਼ ਜਿਹੜਾ ਕੁਦਰਤੀ ਹੋਏਗਾ, ਇੱਕ ਨਹੀਂ ਹੋਏਗਾ, ਉਹਦੇ ਕਲਰ ਵੀ ਮਲਟੀ ਕਲਰ ਹੋਣਗੇ, ਪਰ ਆਪਾਂ ਉਹ ਚੀਜ਼ ਲੈਂਦੇ ਹੀ ਨਹੀਂ। ਸੋ ਇਹ ਇੱਕ ਬੜਾ ਵੱਡਾ ਦੁਖਾਂਤ ਹੈ, ਸਾਨੂੰ ਇਹ ਸਮਝਣਾ ਪੈਣਾ ਹੈ ਔਰ ਸਾਨੂੰ ਗਾਂਹ ਵਾਲੀ ਪੀੜ੍ਹੀ ਨੂੰ ਸਮਝਾਉਣਾ ਪੈਣਾ ਕਿ ਫਸਲੀ ਚੱਕਰ ਹੈ ਕੀ। ਇਸ ਮੌਸਮ ਦੇ ਵਿੱਚ ਅਗਰ ਕੱਦੂ ਨੇ, ਤੋਰੀਆਂ ਨੇ ਔਰ ਇਸ ਮੌਸਮ 'ਚ ਗੋਭੀ ਨਹੀਂ ਹੈਗੀ ਤੇ ਆਪਾਂ ਗੋਭੀ ਨਹੀਂ ਖਾਣੀ। ਜੇ ਇਸ ਮੌਸਮ ਦੇ ਵਿੱਚ ਸਾਨੂੰ ਜਿਹੜਾ ਸਾਡਾ ਫਰੂਟ ਹੈ, ਐਪਲ ਜੇ ਆ ਰਹੇ ਆ ਜਾਂ ਜੇ ਬਨਾਨਾ ਜੇ ਆ ਰਹੇ ਆ ਤਾਂ ਠੀਕ ਹੈ। ਇਸ ਮੌਸਮ ਨੂੰ ਸਾਡੇ ਔਰੇਂਜ ਨਹੀਂ ਆ ਰਹੇ, ਤੇ ਜੇ ਆ ਰਹੇ ਨੇ ਤੇ ਕਿਤੇ ਨਾ ਕਿਤੇ ਉਹ। Thank you ਜੀ, thank you, ਧੰਨਵਾਦ।
ਸਰ, ਬਹੁਤ ਬਹੁਤ ਧੰਨਵਾਦ ਐਲਵੀਐਸ ਨਿਊਜ਼ ਦੇ ਨਾਲ ਜਾਣਕਾਰੀ ਦੇ ਲਈ।
Thank you sir.
ਧੰਨਵਾਦ।